ਹਾਂਜੀ, ਸਮੂਹ ਪ੍ਰਾਇਮਰੀ ਐਸੋਸੀਏਟ ਅਧਿਆਪਕ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਥੋੜ੍ਹੀ ਜਿਹੀ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਸੀ ਕਿ ਤੁਹਾਨੂੰ ਜਿਵੇਂ ਪਤਾ ਹੈ ਕਿ ਅਸੀਂ ਆਪਣੀ ਜਥੇਬੰਦੀ ਦੀ ਇੱਕ 14 ਨਵੰਬਰ ਦੀ, 14 ਦਸੰਬਰ ਦੀ, ਸੌਰੀ, ਮੀਟਿੰਗ ਬੁਲਾਈ ਹੋਈ ਹੈ ਸ਼ਨੀਵਾਰ, ਇਸ ਸ਼ਨੀਵਾਰ, ਔਰ ਦੂਸਰਾ ਸ਼ਨੀਵਾਰ ਹੈ ਤੇ ਸਭ ਨੂੰ ਛੁੱਟੀ ਵੀ ਹੈਗੀ ਹੈ। ਤੇ ਅਸੀਂ ਸਮੂਹ ਜ਼ਿਲ੍ਹਾ ਕਮੇਟੀਆਂ, ਸਮੂਹ ਬਲਾਕ ਕਮੇਟੀਆਂ ਨੂੰ ਮੈਸੇਜ ਲਾਇਆ ਹੋਇਆ ਵਾ, ਆਪਣੇ ਲੈਟਰ ਪੈਡ ਤੇ ਵੀ ਅਸੀਂ ਕੱਢਿਆ, ਜਿਹੜੀ ਆਪਣੀ ਮੀਟਿੰਗ ਆ ਮੋਗਾ ਵਿੱਚ ਰੱਖੀ ਹੋਈ ਆ ਨੇਚਰ ਪਾਰਕ। ਤੇ ਉਹਦੇ ਸੰਬੰਧੀ ਬੇਨਤੀ ਹੈ ਕਿ ਅਸੀਂ ਬਹੁਤ ਸਾਰੇ ਸਾਥੀ, ਮੈਂ ਗਰੁੱਪਾਂ ਦੇ ਵਿੱਚ ਤਕਰੀਬਨ ਦੇਖਦਾ ਰਹਿੰਦਾ, ਬਹੁਤ ਸਾਰੇ ਸਾਥੀ ਇੱਦਾਂ ਦੇ ਆ ਜਿਹੜੇ ਬਹੁਤ ਮਤਲਬ ਜ਼ੋਰ ਲਾਉਂਦੇ ਆ ਬਾਕੀ ਸਾਥੀਆਂ ਨੂੰ ਮੋਟੀਵੇਟ ਕਰਨ ਲਈ ਵੀ ਆਪਾਂ ਸੰਘਰਸ਼ ਦਾ ਰਾਹ ਫੜੀਏ, ਕਿਉਂਕਿ ਸਾਨੂੰ ਵੀ ਪਤਾ ਹੈ ਅਸੀਂ ਜਿੱਥੇ ਕਿ ਜੇ ਸਾਨੂੰ ਸਰਕਾਰ ਨੇ ਵਿੱਚ ਵਿਚਾਲੇ ਲਟਕਾਇਆ ਹੋਇਆ ਤੇ ਸੰਘਰਸ਼ ਦਾ ਰਸਤਾ ਜਿਹੜਾ ਫੜਨਾ ਬਹੁਤ ਜ਼ਰੂਰੀ ਹੈ। ਸੋ ਉਹਦੀ ਪਲੈਨਿੰਗ ਦੇ ਲਈ ਅਸੀਂ ਇਹ ਮੀਟਿੰਗ ਰੱਖੀ ਹੈ। ਜ਼ਿਲ੍ਹਾ ਕਮੇਟੀਆਂ, ਬਲਾਕ ਕਮੇਟੀਆਂ ਨੂੰ ਤਾਂ ਅਸੀਂ ਮੈਸੇਜ ਲਾ ਹੀ ਚੁੱਕੇ ਹਾਂ ਤੇ ਸਮੂਹ ਕੇਡਰ ਨੂੰ ਵੀ ਸਾਡੀ ਬੇਨਤੀ ਹੈ ਕਿ ਕੋਈ ਵੀ ਸਾਥੀ ਜਿਹੜਾ ਵੀ ਆਉਣਾ ਚਾਹੁੰਦਾ, ਆਪਣਾ ਵਿਚਾਰ ਰੱਖਣਾ ਚਾਹੁੰਦਾ, ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਵੀ ਸਾਡੇ ਵੱਲੋਂ welcome ਆ। ਉੱਥੇ ਨੇਚਰ ਪਾਰਕ ਮੋਗਾ ਵਿੱਚ ਪਹੁੰਚੋ ਸ਼ਨੀਵਾਰ ਨੂੰ ਤੇ ਆਪਣੇ ਜਿਹੜੇ ਵੀ ਅਣਮੁੱਲੇ ਤੁਹਾਡੇ ਵਿਚਾਰ ਆ, ਕੋਈ ਵੀ ਸਲਾਹ ਦੇਣੀ ਚਾਹੁੰਦੇ ਹੋ, ਕੋਈ ਵਧੀਆ ਸਾਨੂੰ ਗਾਈਡ ਕਰਨਾ ਚਾਹੁੰਦੇ ਹੋ ਸਾਡੀ ਟੀਮ ਨੂੰ, ਤਾਂ ਸਾਨੂੰ ਬਹੁਤ ਖੁਸ਼ੀ ਹੋਊਗੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ, ਕਿਉਂਕਿ ਗਰੁੱਪਾਂ ਦੇ ਵਿੱਚ ਅਸੀਂ ਬਹੁਤ ਸਲਾਹਾਂ ਕਰਦੇ ਹਾਂ, ਕਹਿੰਦੇ ਹਾਂ, ਪਲਾਨ ਕਰਦੇ ਹਾਂ, ਪਰ ਅਸਲ ਦੇ ਵਿੱਚ ਜਦੋਂ ਅਸੀਂ ਸਾਹਮਣੇ ਬੈਠ ਕੇ ਗੱਲਬਾਤ ਕਰਦੇ ਹਾਂ ਤਾਂ ਉਹਦਾ ਕਿਤੇ ਨਾ ਕਿਤੇ ਬਹੁਤ ਵਧੀਆ ਪ੍ਰਭਾਵ ਜਾਂਦਾ ਹੈ। ਬਹੁਤ ਸਾਰੇ ਇਹੋ ਜਿਹੇ ਸੂਝਵਾਨ ਸਾਥੀ ਹੁੰਦੇ ਜਿਨ੍ਹਾਂ ਦੇ ਮਾਈਂਡ ਵਿੱਚ ਬਹੁਤ ਸਾਰੇ ਵਿਚਾਰ ਵਧੀਆ ਹੁੰਦੇ ਆ, ਪਰ ਉਹ ਅੱਗੇ ਰੱਖ ਨਹੀਂ ਪਾਉਂਦੇ। ਸੋ ਸਾਰਿਆਂ ਲਈ ਖੁੱਲ੍ਹਾ ਮੌਕਾ ਹੈ, 14 ਤਰੀਕ ਨੂੰ ਮੋਗਾ ਵਿੱਚ ਪਹੁੰਚੋ ਨੇਚਰ ਪਾਰਕ, ਤੇ ਉੱਥੇ ਆ ਕੇ ਆਪਣੇ ਵਿਚਾਰ ਦਿਓ ਤੇ ਆਪਾਂ ਆਪਦੀ ਟੀਮ ਨੂੰ ਮਜ਼ਬੂਤ ਕਰੀਏ ਤੇ ਜਿਹੜਾ ਆਉਣ ਵਾਲਾ ਸਾਡਾ ਭਵਿੱਖ ਆ ਉਹਦੇ ਵਿੱਚ ਅਸੀਂ ਮਤਲਬ ਸਾਡੇ ਇਕੱਠ ਨੇ, ਸਾਡੇ ਸੰਘਰਸ਼ ਨੇ ਹੀ ਤੈਅ ਕਰਨਾ ਵੀ ਅਸੀਂ ਕਿੱਥੋਂ ਤੱਕ ਪਹੁੰਚਾਂਗੇ, ਕਿਉਂਕਿ ਸਾਨੂੰ ਕਾਗਜ਼ਾਂ ਵਿੱਚ ਤਾਂ ਪੱਕਾ ਕਰ ਦਿੱਤਾ ਗਿਆ ਹੈ। ਕਾਫੀ ਟਾਈਮ ਤੁਹਾਨੂੰ ਪਤਾ ਸਰਕਾਰ ਨੇ ਆਉਂਦਿਆਂ ਹੀ ਇਹ ਚੀਜ਼ ਨੂੰ ਕਰਤਾ, ਕਿਸੇ ਨੂੰ ਇਸ ਗੱਲ ਦੀ ਭੁੱਲ ਨਹੀਂ ਹੈਗੀ। ਸੰਘਰਸ਼ ਵੀ ਕੀਤਾ, ਬਹੁਤ ਕੁਛ, ਬਹੁਤ ਕੋਸ਼ਿਸ਼ ਕੀਤੀ, ਪਰ ਤੁਹਾਨੂੰ ਵੀ ਪਤਾ ਵੀ ਉਹ ਸੰਘਰਸ਼ ਦੇ ਬਦੌਲਤ ਅਸੀਂ ਸਿਰਫ ਆਰਡਰ ਤਾਂ ਲੈ ਸਕੇ ਹਾਂ ਬਹੁਤ ਥੋੜ੍ਹਾ ਜਲਦੀ, ਪਰ ਜੋ ਅਸੀਂ ਚਾਹੁੰਦੇ ਸੀ ਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਾਨੂੰ ਪਤਾ ਕਿ ਪੂਰੇ ਨਹੀਂ ਹੋਏ। ਸੋ ਸਾਥੀਓ, ਇਹ ਸਭ ਦੀ ਸਲਾਹ ਲਈ, ਸਭ ਦੀ ਮਤਲਬ ਅੱਗੇ ਜੋ ਵੀ ਰਣਨੀਤੀ ਅਸੀਂ ਬਣਾਉਣੀ ਹੈ ਉਹਦੇ ਲਈ ਅਸੀਂ ਸਭ ਨੂੰ ਖੁੱਲ੍ਹਾ ਸੱਦਾ ਦੇ ਰਹੇ ਹਾਂ ਕਿ 14 ਤਰੀਕ ਨੂੰ ਨੇਚਰ ਪਾਰਕ ਮੋਗਾ ਵਿੱਚ ਪਹੁੰਚੋ, ਆਪਣੇ ਵਿਚਾਰ ਦਿਓ ਤੇ ਆਪਾਂ ਅੱਗੇ ਆਪਦੀ ਰਣਨੀਤੀ ਬਣਾ ਸਕੀਏ ਤੇ ਕੋਈ ਨਾ ਕੋਈ ਵਧੀਆ ਪਲਾਨ ਕਰਕੇ। ਦੇਖੋ, ਅਸੀਂ ਆਵਾਜ਼ ਤਾਂ ਸਾਰੇ ਸਾਥੀਆਂ ਨੂੰ ਦਿੱਤੀ ਹੈ ਕਿ ਸਾਨੂੰ ਸਾਰੇ ਜਿਹੜੇ ਅਸੀਂ 12,000 ਟੀਚਰ ਹਾਂ ਕੱਚੇ, ਪ੍ਰੀ ਪ੍ਰਾਇਮਰੀ ਐਸੋਸੀਏਟ ਤੇ ਪ੍ਰਾਇਮਰੀ ਐਸੋਸੀਏਟ, ਸਾਨੂੰ ਸਭ ਨੂੰ ਇਕੱਠੇ ਹੋਣਾ ਪੈਣਾ।
ਪਰ ਫਿਲਹਾਲ ਦੀ ਘੜੀ ਅਸੀਂ ਆਪਣੇ ਸਾਥੀਆਂ ਨੂੰ ਇਸ ਕਰਕੇ ਕਹਿ ਰਹੇ ਹਾਂ ਕਿ ਘੱਟੋ ਘੱਟ ਪਹਿਲਾਂ ਅਸੀਂ ਆਪਣੀ ਤਿਆਰੀ ਤਾਂ ਕਰੀਏ, ਫਿਰ ਦੂਸਰੇ ਸਾਥੀਆਂ ਨੂੰ ਵੀ ਅਸੀਂ ਨਾਲ ਰਲਾਉਣ ਨੂੰ ਅਗਲੀ ਮੀਟਿੰਗ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਹੋਵੇ ਜਿਹਦੇ ਵਿੱਚ ਸਾਰੇ ਇਕੱਠੇ ਹੋ ਸਕਣ। ਸੋ ਸਾਡੀ ਪ੍ਰਾਇਮਰੀ ਕੇਡਰ, ਪ੍ਰਾਇਮਰੀ ਦੇ ਜਿਹੜੇ ਅਧਿਆਪਕ ਸਾਥੀ ਪ੍ਰੀ ਪ੍ਰਾਇਮਰੀ ਵਾਲੇ ਜਿਹੜੇ ਆ, ਉਹਨਾਂ ਨੂੰ ਵੀ ਅਸੀਂ ਇਸ ਤੋਂ ਬਾਅਦ ਸੱਦਾ ਦੇਵਾਂਗੇ ਤੇ ਬੈਠ ਕੇ ਆਪਾਂ ਖੁੱਲ੍ਹੇ ਵਿਚਾਰ ਕਰਾਂਗੇ। ਇੱਕ ਵਾਰ ਜਿਹੜੇ ਸਾਡੇ ਸਾਥੀ ਆ, ਉਹਨਾਂ ਨੂੰ ਬੇਨਤੀ ਆ ਕਿ 14 ਤਰੀਕ ਨੂੰ ਜ਼ਰੂਰ ਟਾਈਮ ਕੱਢੋ, ਕਿਉਂਕਿ ਸ਼ਨੀਵਾਰ ਦਾ ਦਿਨ ਆ, ਦੂਸਰਾ ਸ਼ਨੀਵਾਰ ਆ, ਸਾਨੂੰ ਛੁੱਟੀ ਆ। ਕੰਮ ਤਾਂ ਦੇਖੋ ਜ਼ਿੰਦਗੀ ਦੇ ਮੁੱਕਣੇ ਨਹੀਂ ਹੈਗੇ, ਪਰ ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਕੰਮ ਹੈ, ਇਸ ਤੋਂ ਜ਼ਰੂਰੀ ਕੰਮ ਕੋਈ ਨਹੀਂ ਹੈਗਾ। ਸਾਡਾ ਆਉਣ ਵਾਲਾ ਭਵਿੱਖ ਤੈਅ ਕਰਨਾ ਇਸ ਚੀਜ਼ ਨੇ ਹੁਣ। ਸੋ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ, ਆਪਣੇ ਭਵਿੱਖ ਬਾਰੇ ਸੋਚਦੇ ਹੋਏ ਸਾਰਿਆਂ ਨੂੰ ਸਾਡੀ ਬੇਨਤੀ ਆ, ਵੱਧ ਤੋਂ ਵੱਧ ਸਾਥੀ ਉੱਥੇ ਪਹੁੰਚੋ ਤਾਂ ਕਿ ਅਸੀਂ ਅਗਲੀ ਆਪਣੀ ਰਣਨੀਤੀ ਵਧੀਆ ਤਰੀਕੇ ਨਾਲ ਤੈਅ ਕਰ ਸਕੀਏ। ਬਹੁਤ ਬਹੁਤ ਧੰਨਵਾਦ।